ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਕੀ ਪਰਪਸ ਕੀ ਹੈ, ਕੀ ਮਾਮਲਾ ਕੀ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗਰਜਾ ਸਿੰਘ ਹੈ ਜੀ।
ਹਾਂਜੀ।
ਮੇਰਾ ਪਿੰਡ ਨਵਾਂਗਰਾਉਂ ਤੇ ਮੈਂ ਗੁਰਦੁਆਰਾ ਬੜ ਸਾਹਿਬ ਦਾ ਪ੍ਰਧਾਨ ਹੈ ਜੀ। ਨਵੀਂ ਕਮੇਟੀ ਦੀ ਚੋਣ ਹੋਈ ਹੈ, ਜਿਸ ਵਿੱਚ ਮੈਨੂੰ ਪ੍ਰਧਾਨ ਚੁਣਿਆ ਗਿਆ।
ਅੱਛਾ ਜੀ। ਹਾਂਜੀ।
ਤੇ ਉੱਥੇ ਐਸਡੀਐਮ ਸਾਹਿਬ ਨੇ ਦੋ ਧਿਰਾਂ ਦਾ ਝਗੜਾ ਹੋਣ ਕਰਕੇ 145 ਲਾਤੀ, ਜਿਹਦਾ ਚਾਰਜ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਗਿਆ।
ਕਿਹੜੇ ਤਹਿਸੀਲਦਾਰ ਹੈ ਜੀ?
ਮਾਜਰੀ ਜੀ, ਤਹਿਸੀਲਦਾਰ ਮਾਜਰੀ ਨੂੰ।
ਠੀਕ ਹੈ।
ਤਾਂ ਇਹ ਦੂਜੀ ਪਾਰਟੀ ਨਾਲ ਕਰਕੇ ਜੀ ਇਹ ਫੰਕਸ਼ਨ ਕਰਾ ਰਿਹਾ ਜੀ। ਉਹਨਾਂ ਨੇ ਆਪਣੀ ਰਜਿਸਟਰਡ ਬੋਡੀ ਵੀ ਲਾਈ ਵੀ ਹੈ।
ਹਾਂਜੀ।
ਅਸੀਂ ਉਹਨੂੰ ਦਰਖਾਸਤ ਕਰੀ ਵੀ ਜਦੋਂ ਤੱਕ ਕੇਸ ਚੱਲ ਰਹੇ ਹੈ, ਕੋਈ ਪਾਰਟੀ ਨਹੀਂ ਕਰ ਸਕਦੀ।
ਹਾਂਜੀ।
ਲੇਕਿਨ ਇਹ ਧੱਕੇ ਨਾਲ ਉਹਨਾਂ ਦੀ ਹੈਲਪ ਕਰ ਰਿਹਾ ਜੀ। ਅਸੀਂ ਚਾਹੁੰਦੇ ਹਾਂ ਵੀ ਜੀ ਇਹਨੂੰ ਬੰਦ ਕਰਾਇਆ ਜਾਵੇ, ਇਹ ਹੋਣਾ ਚਾਹੀਦਾ ਧੱਕੇ ਨਾਲ। ਇਹ ਤਹਿਸੀਲਦਾਰ ਦੀ ਬੜੀ ਭਾਰੀ ਉਹ ਹੈ ਜੀ, ਮਿਲੀ ਭੁਗਤ ਹੈ ਜੀ ਉਹਨਾਂ ਨਾਲ।
ਇਹ ਕਦੋਂ ਤੋਂ ਜਿਹੜਾ ਤਹਿਸੀਲਦਾਰ ਮੈਜਿਸਟ੍ਰੇਟ ਲਾਇਆ ਹੋਇਆ ਜੀ ਤੁਹਾਡੇ ਗੁਰਦੁਆਰਾ ਸਾਹਿਬ ਨੂੰ?
ਇਹਨੂੰ ਹੋ ਗਏ ਜੀ ਮੇਰੇ ਖਿਆਲ 8-9 ਮਹੀਨੇ ਹੋ ਗਏ ਜੀ।
ਨਹੀਂ ਨਹੀਂ, ਇਹਨੂੰ 2 ਕੁ ਮਹੀਨੇ ਹੋਏ ਆ ਜੀ।
8-9 ਮਹੀਨੇ ਹੋ ਗਏ।
ਨਹੀਂ ਨਹੀਂ, ਹੁਣ ਲਾਇਆ।
ਕੇਸ ਚੱਲਦਾ।
ਜਿਹੜਾ ਤਹਿਸੀਲਦਾਰ ਤੁਸੀਂ ਕਹਿ ਰਹੇ ਹੋ ਕਿ ਲਾਇਆ ਹੈ ਜੀ ਮੈਜਿਸਟ੍ਰੇਟ, ਕਦੋਂ ਤੋਂ ਲੱਗਿਆ ਜੀ ਤੁਹਾਡਾ ਜੀ?
ਇਹਨੂੰ ਸਰ 2-3 ਮਹੀਨੇ ਹੋ ਗਏ ਜੀ।
ਅੱਛਾ ਜੀ।
2-3 ਮਹੀਨੇ ਤੇ ਲਾਇਆ ਹੋਇਆ ਇਹੀ।
ਇਹਨਾਂ ਦੀ ਦੇਖ ਰੇਖ ਹੋਏਗੀ ਸਾਰਾ?
ਹਾਂ ਜੀ, ਹਾਂ, ਇਹਦੀ ਦੇਖ ਵੀ ਇਹਨਾਂ ਵਿੱਚ ਸਭ ਕੁਛ ਹੈ ਜੀ।
ਇਹ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਕਿਹਦੇ ਵੱਲੋਂ ਕਰਾਇਆ ਜਾ ਰਿਹਾ ਜੀ?
ਇਹ ਜੀ ਇੱਕ ਆਪੋ ਆਪਣੀ ਕਮੇਟੀ ਹੈ ਜੀ ਦੂਜੀ।
ਹਾਂਜੀ।
ਪੁਰਾਣੀ 1988 ਚ ਮੈਂ ਰਜਿਸਟਰ ਕਰਾਈ ਸੀਗੀ।
ਹਾਂਜੀ।
ਜਿਹਦੀ ਕੋਰਟਾਂ 'ਚ ਕੇਸ ਚੱਲ ਕੇ ਉਹ ਖਾਰਜ ਹੋ ਚੁੱਕੀ ਹੈ।
ਅੱਛਾ ਜੀ।
ਤਾਂ ਉਸ ਨੂੰ ਚੱਕ ਕੇ ਜੀ ਇਹ ਉਸੇ ਦੇ ਅਸਰੇ ਨਾਲ ਉੱਥੇ ਫੰਕਸ਼ਨ ਕਰਾ ਰਹੀ ਹੈ ਜੀ, ਕਮੇਟੀ ਬਣ ਕੇ ਆਪੋ ਆਪਣੀ ਕਮੇਟੀ ਹੈ ਜੀ ਇਹ।
ਅੱਛਾ, ਇਹਦੀ ਜਿਹੜਾ ਪ੍ਰੋਗਰਾਮ ਦੀ ਕੋਈ ਪ੍ਰਵਾਨਗੀ ਲਈ ਸੀ ਮਹਿਕਮੇ ਤੋਂ, ਐਸਡੀਐਮ ਸਾਹਿਬ ਤੋਂ, ਤਹਿਸੀਲਦਾਰ ਸਾਹਿਬ ਤੋਂ ਇਹਨਾਂ ਬੰਦਿਆਂ ਨੇ?
ਕੋਈ ਪ੍ਰਵਾਨਗੀ ਨਹੀਂ ਲਈ ਜੀ ਇਹਨਾਂ ਨੇ।
ਹਾਂਜੀ।
ਤਹਿਸੀਲਦਾਰ ਦੀ ਮਿਲੀ ਭੁਗਤ ਨਾਲ ਹੀ ਕਰਾ ਰਿਹਾ। ਤਹਿਸੀਲਦਾਰ ਨੇ ਕੋਈ, ਅਸੀਂ ਦਰਖਾਸਤਾਂ ਵੀ ਦਈਆਂ ਵੀ ਧੱਕਾ ਹੋ ਰਿਹਾ, ਵੀ ਨਹੀਂ ਗੁਰਦੁਆਰਾ ਸਾਹਿਬ 'ਚ ਇਹੋ ਜਿਹਾ ਹੋਣਾ ਚਾਹੀਦਾ, ਕੱਲ੍ਹ ਨੂੰ ਕੋਈ ਵੀ ਉੱਥੇ ਨੁਕਸਾਨ ਹੋ ਸਕਦਾ ਹੈ।
ਹਾਂਜੀ।
ਲੇਕਿਨ ਇਹਨੇ ਕੋਈ ਸਾਡੀ ਗੱਲ ਨਹੀਂ ਸੁਣੀ ਜੀ। ਤਹਿਸੀਲਦਾਰ ਸਾਹਿਬ ਉਹਨਾਂ ਦੀ ਹੈਲਪ ਕਰ ਰਿਹਾ ਜੀ ਪੂਰੀ ਜ਼ੋਰ ਨਾਲ।
ਅੱਛਾ ਹਰਪ੍ਰੀਤ ਜੀ, ਜਿਸ ਤਰ੍ਹਾਂ ਦੱਸਿਆ ਕਿ ਦੋਨੇ ਧਿਰਾਂ ਦਾ ਕੇਸ ਚੱਲ ਰਿਹਾ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ, ਤਾਂ ਉਹ ਕੋਰਟ ਵੱਲੋਂ ਵੀ ਕੋਈ ਆਰਡਰ ਹੈਗੀ ਇਸ ਚੀਜ਼ ਬਾਰੇ?
ਹਾਂਜੀ ਹਾਂ, ਕੋਰਟ ਵੱਲੋਂ ਆਰਡਰ ਹੈ, ਸੈਸ਼ਨ ਕੋਰਟ ਨੇ ਆਰਡਰ ਕੀਤਾ ਹੈ ਵੀ ਤਹਿਸੀਲਦਾਰ ਸਾਹਿਬ ਨੂੰ ਕਿਹਾ ਹੈ ਵੀ ਐਸਡੀਐਮ ਦੇ ਜਿਹੜੇ ਹੁਕਮਾਂ ਦੀ ਪਾਲਣਾ ਕੀਤੀ ਜਾਵੇ, ਆਪਣੀ ਮਨਮਰਜ਼ੀ ਤੂੰ ਨਹੀਂ ਕਰਨੀ।
ਹਾਂਜੀ। ਹਾਂਜੀ।
ਪਰ ਤਹਿਸੀਲਦਾਰ ਸਾਹਿਬ ਰਘਵੀਰ ਸਿੰਘ, ਨਾਇਬ ਤਹਿਸੀਲਦਾਰ ਮਾਜਰੇ, ਇਹ ਕੀ ਕਰ ਰਹੇ ਹੈ, ਕੋਰਟ ਵਿੱਚ ਉਹਨਾਂ ਨੂੰ ਫਾਇਦਾ ਦਿਵਾਉਣ ਸੰਬੰਧੀ, ਵੀ ਦੂਜੀ ਧਿਰ ਦਾ ਫਾਇਦਾ ਹੋ ਜੇ, ਉਹਨਾਂ ਦੇ ਉਲੀਕੇ ਪ੍ਰੋਗਰਾਮ ਨੂੰ ਸਿਰੇ ਚੜਾਉਣਾ ਚਾਹੁੰਦੇ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਚਾਹੁੰਦੇ ਵੀ ਉਹ ਪ੍ਰੋਗਰਾਮ ਹੋ ਜਾਵੇ ਤਾਂ ਕਿ ਕੱਲ੍ਹ ਨੂੰ ਉਹ ਦਾਅਵਾ ਕਰ ਸਕਣ ਵੀ ਸਾਡਾ ਗੁਰਦੁਆਰੇ ਤੇ ਕਬਜ਼ਾ ਹੈ। ਇਹ ਕਬਜ਼ੇ ਦੀ ਮਾਨਸਿਕਤਾ ਨਾਲ ਪ੍ਰੋਗਰਾਮ ਕਰਿਆ ਜਾ ਰਿਹਾ ਹੈ, ਹੋਰ ਸੇਵਾ ਭਾਵ ਕੋਈ ਨਹੀਂ ਹੈਗਾ ਜੀ। ਆਪਾਂ 16 ਤਰੀਕ ਤੋਂ ਰੋਜ਼ ਲਗਾਤਾਰ ਹਰ ਦਿਨ ਤਹਿਸੀਲਦਾਰ ਸਾਹਿਬ ਕੋਲ ਆ ਰਹੇ ਹਾਂ ਲਗਾਤਾਰ।
ਹਾਂਜੀ।
ਅੱਜ 10ਵਾਂ ਦਿਨ ਹੈ ਜੀ, ਪਰ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ। ਅੱਜ ਲਾਸਟ ਦਿਨ ਚੱਕ ਕੇ ਇੱਕ ਦਰਖਾਸਤ ਦਿੱਤੀ ਵੀ ਤੁਸੀਂ ਵੀ ਪ੍ਰੋਗਰਾਮ ਕਰ ਲਓ, ਉਹ ਵੀ ਕਰ ਲੈਣ ਤੇ ਪਰ ਕਰੋ ਬਿਨਾਂ ਕਮੇਟੀ ਤੋਂ।
ਜਿਹਦਾ ਸਿੱਧਾ ਭਾਵ ਹੈ ਕਿ ਜਿਹੜਾ ਉਹਨਾਂ ਦਾ ਇਹ ਉਲੀਕਿਆ ਹੋਇਆ ਪ੍ਰੋਗਰਾਮ ਦੂਜੀ ਕਮੇਟੀ ਦਾ ਹੈਗਾ ਤੇ ਇਹਨੂੰ ਸਿਰੇ ਚੜਾਉਣਾ ਚਾਹੁੰਦਾ ਹੈ ਤਹਿਸੀਲਦਾਰ, ਹੋਰ ਕੁਝ ਵੀ ਨਹੀਂ ਹੈ ਜੀ। ਨਾ ਇਹ ਪਰਵਾਹ ਕਰ ਰਿਹਾ ਹੈ ਐਸਡੀਐਮ ਦੇ ਆਰਡਰ ਦੀ, ਨਾ ਪਰਵਾਹ ਕਰ ਰਿਹਾ ਹੈ ਸੈਸ਼ਨ ਜੱਜ ਮਾਣਯੋਗ ਸਿਮਰਨਜੀਤ ਸਿੰਘ ਜੀ ਉਹਨਾਂ ਦੇ ਮੋਹਾਲੀ, ਉਹਨਾਂ ਦੇ ਆਰਡਰ ਦੀ ਵੀ ਕੋਈ ਪਰਵਾਹ ਨਹੀਂ ਕਰ ਰਿਹਾ ਜੀ, ਆਪਣੀ ਮਰਜ਼ੀ ਚਲਾ ਰਿਹਾ ਜੀ। ਪਤਾ ਨਹੀਂ ਕੀ ਇਹਦਾ ਆਪਣਾ ਇੰਟਰਸਟ ਹੈ ਤਹਿਸੀਲਦਾਰ।
ਜਦੋਂ ਇਹ ਪ੍ਰੋਗਰਾਮ ਦੂਜੀ ਧਿਰ ਨੇ ਰੱਖਿਆ, ਕੋਈ ਤੁਹਾਡੇ ਨਾਲ ਡਿਸਕਸ ਹੋਈ ਹੈ, ਗੱਲਬਾਤ ਹੋਈ ਸੀ ਕੋਈ?
ਨਹੀਂ, ਕੋਈ ਨਹੀਂ ਹੋਈ ਜੀ।
ਕੋਈ ਗੱਲਬਾਤ ਨਹੀਂ ਹੋਈ।
ਅੱਜ ਤੱਕ ਤਹਿਸੀਲਦਾਰ ਕਹਿੰਦੇ ਰਹੇ ਹੈ ਵੀ ਐਸਡੀਐਮ ਦੇ ਹੁਕਮਾਂ ਮੁਤਾਬਕ ਹੀ ਕੰਮ ਹੋਊਗਾ, ਲੇਕਿਨ ਅੱਜ ਸਾਨੂੰ ਪਤਾ ਲੱਗਿਆ ਵੀ ਉਹ ਇਹ ਪ੍ਰੋਗਰਾਮ ਨੂੰ ਕਰਾਉਣਾ ਚਾਹੁੰਦੇ ਆ ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਕੋਰਟ ਦੇ ਵਿੱਚ ਫਾਇਦਾ ਦੇਣ ਸੰਬੰਧੀ ਕਰਕੇ ਬਸ।
ਅੱਛਾ, ਇਸ ਦੇ ਸੰਬੰਧੀ ਤੁਸੀਂ ਕੀ ਐਪਲੀਕੇਸ਼ਨ ਦੇ ਕੇ ਆਏ ਹੋ ਤਹਿਸੀਲਦਾਰ ਸਾਹਿਬ ਨੂੰ, ਕੀ ਕਹਿ ਕੇ ਆਏ ਹੋ ਕਿ ਹਾਂ ਸਾਡੇ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਉਹਦੇ ਵਿੱਚ ਕੀ ਹੋ ਸਕਦਾ?
ਝਗੜਾ ਹੋ ਸਕਦਾ ਜੀ ਵਿੱਚ।
ਤਹਿਸੀਲਦਾਰ ਸਾਹਿਬ ਨੂੰ ਅਸੀਂ ਪਹਿਲਾਂ ਦਰਖਾਸਤ ਦਿੱਤੀ ਸੀ ਇੱਕ, ਜਿਹਦੇ ਵਿੱਚ ਪਰਮਿਸ਼ਨ ਸਾਡੇ ਵੱਲੋਂ ਵੀ ਮੰਗੀ ਗਈ ਸੀ। ਲਗਾਤਾਰ 10 ਦਿਨ ਆਉਣ ਤੋਂ ਬਾਅਦ ਅੱਜ ਉਹ ਆ ਕੇ ਕਹਿੰਦੇ ਆ ਜੀ ਵੀ ਕੋਈ ਕਮੇਟੀ ਨਹੀਂ ਕਰ ਸਕਦੀ ਉੱਥੇ। ਲੇਕਿਨ ਜਿਹੜਾ ਦੂਜੀ ਕਮੇਟੀ ਦਾ ਉਲੀਕਿਆ ਹੋਇਆ ਸੇਮ ਪ੍ਰੋਗਰਾਮ ਹੈ, ਉਹ ਤਹਿਸੀਲਦਾਰ ਹੁਣ ਕਹਿੰਦਾ ਜੀ ਉੱਥੇ ਅਸੀਂ ਥੱਲੇ ਨਾਂ ਬਦਲਾ ਦਿੰਦੇ ਆ, ਕਮੇਟੀ ਦੀ ਜਗ੍ਹਾ ਸੇਵਾਦਾਰ ਕਰ ਦਿੰਦੇ ਆ, ਇਸ ਤਰ੍ਹਾਂ ਕਰਕੇ ਵੀ ਪ੍ਰੋਗਰਾਮ ਹੋਣਾ ਚਾਹੀਦਾ ਹੈ। ਤਹਿਸੀਲਦਾਰ ਸਾਹਿਬ ਦਾ ਪਤਾ ਨਹੀਂ ਇਹਦੇ 'ਚ ਕਿਆ ਆਪਣਾ ਇੰਟਰਸਟ ਹੈ। ਕੋਰਟ ਦੇ ਹੁਕਮਾਂ ਦੇ ਬਾਅਦ ਵੀ ਉਹ ਐਸਡੀਐਮ ਦੇ ਜਿਹੜੇ ਆਰਡਰ ਹੈ ਉਹਨਾਂ ਨੂੰ ਲਾਗੂ ਨਹੀਂ ਕਰ ਰਹੇ।
ਅੱਛਾ, ਜੇ ਹੁਣ ਮੰਨ ਲਓ ਤੁਹਾਨੂੰ ਦੋਨਾਂ ਨੂੰ ਪ੍ਰਵਾਨਗੀ ਦਿੱਤੀ ਹੈ ਕਿ ਦੂਜੀ ਧਿਰ ਨੂੰ ਵੀ ਤੁਹਾਨੂੰ ਵੀ ਕਿ ਪ੍ਰੋਗਰਾਮ ਤੁਸੀਂ ਕਰ ਸਕਦੇ ਹੋ, ਸੇਮ ਦਿਨ ਸੇਮ ਡੇਟ ਦੀ ਦਿੱਤੀ ਹੈ?
ਹਾਂਜੀ ਹਾਂ।
ਅੱਛਾ, ਜੇ ਫਿਰ ਕੋਈ ਉੱਥੇ ਲੜਾਈ ਝਗੜਾ ਹੁੰਦਾ ਹੈ ਜਾਂ ਕੁਝ ਹੁੰਦਾ ਹੈ ਤਾਂ ਉਹਦੇ ਵਿੱਚ ਕੀ ਨੁਕਸਾਨ ਹੋ ਸਕਦਾ ਹੈ, ਜ਼ਿੰਮੇਵਾਰੀ ਕਿਸ ਦੀ ਹੈ ਜੀ ਫਿਰ?
ਉਹਦੇ ਵਿੱਚ ਨਾ ਜੀ ਅਸੀਂ ਦਰਖਾਸਤ ਦੁਬਾਰੇ ਕਹਿ ਕੇ ਆਏ ਹਾਂ, ਤਹਿਸੀਲਦਾਰ ਸਾਹਿਬ ਨੂੰ ਲਿਖਤੀ ਦੇ ਕੇ ਆਏ ਹਾਂ ਵੀ ਭਾਈ ਇਸ ਤਰ੍ਹਾਂ ਨਹੀਂ ਹੋ ਸਕਦਾ, ਇੱਕੋ ਦਿਨ ਦੋਵੇਂ ਧਿਰਾਂ ਪ੍ਰੋਗਰਾਮ ਨਹੀਂ ਕਰ ਸਕਦੀਆਂ। ਜੇ ਇਸ ਤਰ੍ਹਾਂ ਹੁੰਦਾ ਹੈ ਤਾਂ ਉੱਥੇ ਝਗੜਾ ਹੋ ਸਕਦਾ ਹੈ, ਮਹਾਰਾਜ ਦੀ ਜਿਹੜੀ ਮਰਿਆਦਾ ਹੈ ਉਹਦੀ ਬੇਅਦਬੀ ਵੀ ਹੋ ਸਕਦੀ ਹੈ, ਕਿਉਂਕਿ ਦੂਜੀ ਧਿਰ ਬਦਮਾਸ਼ ਟੋਲੇ ਨਾਲ ਰਲੀ ਹੋਈ ਹੈ ਜੀ। ਉਹ ਪਹਿਲਾਂ ਹੀ ਚਾਹੁੰਦੀ ਹੈ ਵੀ ਗੁਰਦੁਆਰੇ ਦਾ ਮਾਹੌਲ ਖਰਾਬ ਕਰਿਆ ਜਾਵੇ। ਅਸੀਂ ਨਹੀਂ ਚਾਹੁੰਦੇ ਵੀ ਉੱਥੋਂ ਦਾ ਮਾਹੌਲ ਕੋਈ ਖਰਾਬ ਹੋਵੇ ਤੇ ਮਹਾਰਾਜ ਦੀ ਕੋਈ ਬੇਅਦਬੀ ਹੋਵੇ।
ਅੱਛਾ, ਉਸ ਜਗ੍ਹਾ ਦੇ ਉੱਤੇ ਐਸਜੀਪੀਸੀ ਨੂੰ ਕੋਈ ਲਿਖ ਕੇ ਦਿੱਤੀ ਹੈ ਇਸ ਬਾਰੇ ਕੋਈ ਮੈਂਬਰ ਨੂੰ ਕਿ ਹਾਂ ਭਾਈ ਇਹ ਸਾਡੀ ਪ੍ਰੋਬਲਮ ਆ ਰਹੀ ਹੈ, ਸਾਡੀ ਕਮੇਟੀ ਦਾ ਫੈਸਲਾ ਕਰਾ ਦਿਓ, ਜਾਂ ਕੋਈ ਹੋਰ ਲਿਖਤੀ ਤੌਰ ਤੇ ਦਿੱਤਾ ਹੋਵੇ?
ਨਹੀਂ, ਕਿਸੇ ਨੂੰ ਦਿੱਤਾ ਨਹੀਂ।
ਕਮੇਟੀ ਜਿਹੜੀ ਐਸਜੀਪੀਸੀ ਦੇ ਅੰਡਰ ਨਹੀਂ ਆਉਂਦਾ ਸਾਡਾ ਗੁਰਦੁਆਰਾ। ਦੂਜੀ ਧਿਰ ਵੱਲੋਂ ਇੱਕ ਕੇਸ ਪਾਇਆ ਗਿਆ ਖਰੜ ਕੋਰਟ ਦੇ ਵਿੱਚ। ਉੱਥੇ ਜਾ ਕੇ ਚਾਰਾਜੋਰੀ ਉਹ ਕਰ ਰਹੇ ਹੈ, ਉਹਨਾਂ ਨੂੰ ਕੋਈ ਸਟੇ ਨਹੀਂ ਮਿਲੀ ਸਾਡੀ ਕਮੇਟੀ ਜਿਹੜੀ ਕਿ ਰਜਿਸਟਰਡ ਹੈ ਉਹਦੇ ਖਿਲਾਫ। ਉਹ ਤੋਂ ਬਾਅਦ ਇੱਕ ਸੈਸ਼ਨ ਕੋਰਟ ਦੇ ਜਿਹੜਾ 145 ਐਸਡੀਐਮ ਵੱਲੋਂ ਲਾਈ ਗਈ, ਉਹਦੇ ਖਿਲਾਫ ਕੇਸ ਚੱਲ ਰਿਹਾ ਹੈ ਜੀ, ਜਿਹੜਾ 30 ਤਰੀਕ ਆਹ ਲੱਗੀ ਹੋਈ ਹੈ। ਤੇ ਤਹਿਸੀਲਦਾਰ ਨੂੰ ਵੀ ਉੱਥੇ ਹਾਜ਼ਰ ਆਉਣ ਲਈ ਕਿਹਾ ਗਿਆ ਹੈ। ਤੇ ਮੇਨ ਗੱਲ ਤਾਂ ਇਹੀ ਹੈ ਜੀ, ਉਹ ਆਰਡਰ ਕੋਰਟ ਦੇ ਵਿੱਚ ਚੱਲ ਰਹੇ ਹੈ, ਉਸ ਦੇ ਬਾਵਜੂਦ ਉਹਨਾਂ ਦਾ ਫਾਇਦਾ ਲੈਣ ਬਾਰੇ ਕੋਰਟ 'ਚ ਨਾ ਇਹ ਧੱਕੇ ਨਾਲ ਤਹਿਸੀਲਦਾਰ ਨਾਲ ਮਿਲ ਕੇ ਕਰਨਾ ਚਾਹੁੰਦੇ ਆ, ਹੋਰ ਕੁਝ ਨਹੀਂ।
ਅੱਛਾ, ਕੀ ਹੁਣ ਲਾਸਟ ਅਪੀਲ ਕੀ ਹੈ ਤੁਹਾਡੀ ਜੀ, ਪ੍ਰਸ਼ਾਸਨ ਨੂੰ ਕੀ ਅਪੀਲ ਹੈ ਤੇ ਅੱਗੇ ਮਾਨਯੋਗ ਕੋਰਟ ਨੂੰ ਕੀ ਅਪੀਲ ਹੈ?
ਸਾਡੀ ਇਹੀ ਅਪੀਲ ਹੈ ਜੀ ਵੀ ਜਿਹੜਾ ਗੁਰਦੁਆਰੇ ਦਾ ਪ੍ਰਬੰਧ ਹੈ, ਜਦੋਂ ਤੱਕ ਕੋਰਟ ਕਿਸੇ ਇੱਕ ਪੱਖ ਦੇ ਫੈਸਲੇ ਨਹੀਂ ਕਰ ਦਿੰਦਾ, ਕੋਰਟ ਦੇ ਵਿੱਚ ਨਹੀਂ ਹੋ ਜਾਂਦਾ, ਉਦੋਂ ਤੱਕ ਜਿਵੇਂ ਆਰਡਰ SDM ਸਾਹਿਬ ਦਾ ਹੈਗਾ ਹੈ, ਸੈਸ਼ਨ ਜੱਜ ਸਾਹਿਬ ਦਾ ਹੈਗਾ ਹੈ, ਉਹਦੇ ਉੱਦਾਂ ਹੀ ਆਰਡਰ ਦੇ ਮੁਤਾਬਕ ਹੀ ਚੱਲਣਾ ਚਾਹੀਦਾ ਹੈ।
ਹਾਂਜੀ,
ਦੋਏ ਕਮੇਟੀਆਂ ਫੰਕਸ਼ਨ ਨਹੀਂ ਕਰ ਸਕਦੀਆਂ ਦੋਏ ਕਮੇਟੀਆਂ।
ਹਾਂਜੀ,
ਇਹ ਮਸਲਾ ਹੱਲ ਕਿਵੇਂ ਹੋਏਗਾ ਹਰਪ੍ਰੀਤ ਜੀ? ਜਿਸ ਤਰੀਕੇ ਨਾਲ ਦੋਨੇ ਧਿਰਾਂ ਤੁਹਾਡਾ ਝਗੜਾ ਹੈ, ਅੱਗੇ ਸੰਗਤ ਨੂੰ ਵੀ ਪਰੇਸ਼ਾਨੀ ਹੁੰਦੀ ਹੋਣੀ, ਪ੍ਰੋਗਰਾਮ ਵੀ ਹੋਣੇ, ਧਾਰਮਿਕ ਪ੍ਰੋਗਰਾਮ ਹੋਣੇ ਨੇ, ਤਾਂ ਇਹ ਮਸਲਾ ਕੋਈ ਹੱਲ ਕਰਨ ਦਾ ਕੋਈ ਤਰੀਕਾ ਲੱਭੇ ਤੁਸੀਂ ਜਾਂ ਕਿਸ ਚੀਜ਼ ਨੂੰ ਸਹਿਮਤ ਤੁਸੀਂ ਹੋ?
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ, ਅਸੀਂ ਕਈ ਵਾਰੀ ਕਹਿ ਲਿਆ ਜੀ ਵੀ ਸਾਂਝੀ ਕਾਨਫਰੰਸ ਕੀਤੀ ਜਾਵੇ, ਸਾਰੇ ਪਿੰਡ ਨੂੰ ਇਕੱਠਾ ਕਰਕੇ ਇੱਕ ਪਰਚੀ 100 ਰੁਪਏ ਦੀ, 50 ਰੁਪਏ ਦੀ ਲਾਈ ਜਾਵੇ ਸਰਬਸੰਮਤੀ ਦੇ ਨਾਲ, ਮੈਂਬਰ ਬਣਾਏ ਜਾਣ, ਮੈਂਬਰ ਬਣਾ ਕੇ ਇਲੈਕਸ਼ਨ ਹੋ ਜਾਵੇ, ਕੋਈ ਪ੍ਰਧਾਨ ਬਣ ਜਾਵੇ।
ਹਾਂਜੀ ਹਾਂਜੀ। ਹੂੰ। ਠੀਕ ਹੈ।
ਇਹ ਪਰ ਇਹ ਦੂਜੀ ਧਿਰ ਹੈ, ਇਹ ਕਹਿੰਦੇ ਵੀ ਸਾਡਾ ਢਿੱਲੋਆਂ ਦਾ ਗੁਰਦੁਆਰਾ ਹੈ, ਸਾਡੇ ਦਾਦਿਆਂ ਨੇ ਜ਼ਮੀਨ ਇਹ ਦਾਨ ਕੀਤੀ ਹੋਈ ਹੈ, ਜੋ ਕਿ ਝੂਠ ਬੋਲਦੇ ਆ ਉਹ, ਤੇ ਇਹ ਤੇ ਸਾਡਾ ਹੀ ਹੱਕ ਰਹਿਣਾ ਚਾਹੀਦਾ ਹੈ।
ਹੂੰ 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 ਹੂੰ। ਇਹ ਗੋਲਕ ਦੀ ਲੜਾਈ ਹੈ ਤੇ ਕਾਹਦੀ ਲੜਾਈ ਹੈ ਇਹ, ਕਿ ਪ੍ਰਧਾਨਗੀ ਦੀ ਕਾਹਦੇ ਪਿੱਛੇ?
ਨਹੀਂ, ਗੋਲਕ ਦੀ ਲੜਾਈ ਨਹੀਂ ਹੈ ਜੀ। ਗੋਲਕ ਦੇ ਵਿੱਚੋਂ ਪਿਛਲੇ ਕਿੰਨੇ ਸਾਲਾਂ ਤੋਂ ਤਬਾਹੀ ਮਚਾਈ ਪਈ ਹੈ।
ਹੂੰ।
ਸਾਡੇ ਕੋਲ ਤਾਂ ਆ ਕੇ ਲੋਕਾਂ ਨੇ ਆਦਤ ਬੰਨ ਗਈ।
ਪ੍ਰਧਾਨ ਕੌਣ ਸੀ ਪਹਿਲਾਂ ਜੀ?
ਪਹਿਲਾਂ ਹਰਜਿੰਦਰ ਸਿੰਘ ਪੱਪੀ ਰਿਹਾ 6 ਸਾਲ ਜੀ, ਤੇ ਉਹਦੇ ਨੱਕ ਵਿੱਚ ਵੀ ਇਹਨਾਂ ਢਿੱਲੋਂ ਪਰਿਵਾਰ ਨੇ ਦਮ ਕੀਤਾ ਹੋਇਆ ਸੀਗਾ ਵੀ ਇਹ ਗਲਤ ਕਰ ਰਿਹਾ।
ਹਾਂਜੀ।
ਹੁਣ ਉਹ ਇਹਨਾਂ ਦਾ ਸੈਕਟਰੀ ਉਸੇ ਨੂੰ ਬਣਾਇਆ ਹੋਇਆ, ਹਰਜਿੰਦਰ ਸਿੰਘ ਪੱਪੀ
ਹੂੰ
ਉਹ ਪਹਿਲਾਂ ਖਜ਼ਾਨਚੀ ਜਿਹੜਾ ਪ੍ਰਧਾਨ ਹੈ ਹੁਣ।
ਨੂੰ। ਠੀਕ ਹੈ, ਜਿਹੜਾ ਪ੍ਰਧਾਨ ਸੀ ਇਹ ਸਤਨਾਮ ਸਿੰਘ ਪ੍ਰਧਾਨ ਦੱਸਦਾ ਹੈ ਸੋ ਕਾਲਡ, ਇਹਨੇ ਉੱਥੋਂ ਅਸਤੀਫਾ ਦੇ ਕੇ ਗਿਆ ਉਹਦੇ ਖਿਲਾਫ ਵੀ ਮੈਨੂੰ ਇਹਦਾ ਗੁਰਦੁਆਰੇ ਵਿੱਚ ਕੰਮ ਪਸੰਦ ਨਹੀਂ, ਮੈਂ ਅਸਤੀਫਾ ਦੇ ਰਿਹਾ।
ਹੂੰ ਹੂੰ
ਸਤਨਾਮ ਨੇ ਇਹ ਪਹਿਲਾਂ ਅਸਤੀਫਾ ਦਿੱਤਾ ਹੋਇਆ ਜੀ।
ਹੂੰ। ਇਹ ਤੁਸੀਂ ਸਤਨਾਮ ਸਿੰਘ, ਦੂਜੀ ਪਾਰਟੀ ਸਤਨਾਮ ਸਿੰਘ ਵਾਲੀ ਹੈ?
ਹੁਣ ਸਤਨਾਮ ਸਿੰਘ ਹੈ, ਹਾਂਜੀ ਹਾਂ।
ਹਾਂ ਜੀ ਹਾਂ।
ਅੱਛਾ।
ਤੇ ਇਹਦਾ ਹੱਲ ਇਹੀ ਹੈ ਜੀ, ਦੁਬਾਰੇ ਸਰਬਸੰਮਤੀ ਨਾਲ ਸੰਗਤ ਇਕੱਠੀ ਹੋਵੇ ਜੀ, ਜਾਂ ਫਿਰ ਕੋਈ ਕੋਰਟ ਜਾਂ SDM ਸਾਹਿਬ ਜਾਂ ਤਹਿਸੀਲਦਾਰ ਸਾਹਿਬ ਆਰਡਰ ਕਰਨ, ਦੁਬਾਰੇ ਮੈਂਬਰਸ਼ਿਪ ਲਾ ਕੇ ਜਿਹੜੇ ਗੁਰਸਿੱਖ ਫੈਮਲੀਆਂ ਨਵਾਂਗਰਾਉਂ ਦੇ ਪੱਕੇ ਵਸਨੀਕ ਹੈ ਉਹਨਾਂ ਨੂੰ ਮੈਂਬਰਸ਼ਿਪ ਬਣਾਈ ਜਾਵੇ, ਇਲੈਕਸ਼ਨ ਕਰਾ ਕੇ ਜਿਹੜਾ ਮਰਜ਼ੀ ਪ੍ਰਧਾਨ ਬਣ ਜੇ, ਲੜਾਈ ਤਾਂ ਇੱਕ ਦਿਨ ਚ ਮੁੱਕ ਸਕਦੀ ਹੈ ਜੀ, ਲੇਕਿਨ ਉਹ ਮੁਕਾਉਣਾ ਨਹੀਂ ਚਾਹੁੰਦੇ।
ਹੂੰ ਹੂੰ। ਹਾਂਜੀ ਹਾਂਜੀ। ਹੂੰ।
ਇੱਕ ਹੋਰ ਵੀ ਹੈ ਜੀ, MCA ਜਿਹੜੇ BJP ਦੇ ਔਰ ਕਾਂਗਰਸ ਦੇ, ਇਹ ਵਿੱਚ ਆ ਕੇ ਜਾਣ ਕੇ ਝਗੜਾ ਕਰਾ ਰਹੇ ਆ ਵਿੱਚ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਇਹਨਾਂ ਜਦ ਕਿ ਇਹਨਾਂ ਕੋਈ ਮਤਲਬ ਨਹੀਂ ਬਣਦਾ ਵਿੱਚ ਆਉਣਾ।
ਹੂੰ
ਇਹ ਸਾਧ ਸੰਗਤ ਦਾ ਗੁਰਦੁਆਰਾ ਹੈ, ਇਹਨਾਂ MCA ਦੇ ਇਹ ਝਗੜਾ ਪਵਾ ਰਹੇ ਆ ਜਾਣ ਵਿੱਚ ਗਏ।
ਹੂੰ। ਕੋਈ ਨਿੱਜੀ ਰੰਜਿਸ਼ ਹੈ ਤੁਹਾਡੇ ਨਾਲ ਉਹਨਾਂ ਦੀ?
ਨਹੀਂ, ਰੰਜਿਸ਼ ਕੋਈ ਨਹੀਂ ਜੀ, ਇਲੈਕਸ਼ਨਾਂ 'ਚ ਹੁੰਦੇ ਆ, ਕਦੇ ਅਸੀਂ ਬਣ ਜਾਂਦੇ ਹਾਂ, ਕਦੇ ਉਹ ਬਣ ਜਾਂਦੇ ਆ, ਇਹ ਰੰਜਿਸ਼, ਹੋਰ ਤਾਂ ਕੋਈ ਰੰਜਿਸ਼ ਹੈ ਨਹੀਂ ਜੀ।
ਹੂੰ
ਤੇ ਗੱਲ ਹੋਰ ਕੁਛ ਨਹੀਂ ਜੀ, ਇਹਦਾ ਮਸਲੇ ਦਾ ਹੱਲ ਇੱਕ ਮਿੰਟ 'ਚ ਹੋ ਸਕਦਾ ਹੈ।
ਹੂੰ
ਜੱਜ ਸਾਹਿਬ ਕਰ ਦੇਵੇ, SDM ਸਾਹਿਬ ਕਰ ਦੇਵੇ, ਤਹਿਸੀਲਦਾਰ ਸਾਹਿਬ ਕਰ ਦੇਵੇ, ਸੰਗਤ ਕਰ ਦੇਵੇ, SGPC ਕਰ ਦੇਵੇ, ਮੈਂਬਰਸ਼ਿਪ ਲਾ ਕੇ ਮੈਂਬਰ ਬਣਾਏ ਜਾਣ, 40 ਦਿਨ ਦਾ ਟਾਈਮ ਦੇ ਦਿਓ, ਉਦੋਂ ਬਾਅਦ ਇਲੈਕਸ਼ਨ ਹੋ ਜੇ।
ਹੁਣ ਇਹ।
ਸਾਰਿਆਂ ਨੂੰ ਨਵੇਂ ਗਰਾਊਂਡ ਦੇ ਜਿੰਨੇ ਵਸਨੀਕ ਹੈ ਨਾ ਜੀ, ਚਾਹੇ ਕੋਈ 30 ਸਾਲ ਤੋਂ ਰਹਿ ਰਿਹਾ, 40 ਸਾਲ ਤੋਂ ਰਹਿ ਰਿਹਾ, ਉਹਨਾਂ ਨੂੰ ਬਰਾਬਰ ਹੱਕ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਵੀ ਗੁਰਦੁਆਰਾ ਸਾਡਾ ਹੀ ਹੈ ਬਸ।
ਹੂੰ। ਠੀਕ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਰ ਸੌਰੀ, ਕੱਲ੍ਹ ਫੋਨ ਨਹੀਂ ਚੱਕ ਪਾਇਆ, ਥੋੜ੍ਹਾ ਬਿਜੀ ਚੱਲ ਰਿਹਾ।
ਹਾਂਜੀ, ਸਤਨਾਮ ਸਿੰਘ ਬੋਲ ਰਹੇ ਜੀ?
ਹੈਂ ਜੀ?
ਸਤਨਾਮ ਸਿੰਘ ਬੋਲ ਰਹੇ ਜੀ ਨਵਾਂ ਬੜ ਸਾਹਿਬ ਗੁਰਦੁਆਰਾ ਸਾਹਿਬ ਤੋਂ ਨਾ?
ਹਾਂਜੀ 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 ਹਾਂਜੀ, ਮਿਲੇ ਹੋਏ ਆਪਾਂ ਭਾਈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ ਜੀ।
ਅੱਛਾ, ਮੈਂ ਹਰਤੇਜ ਬੋਲ ਰਿਹਾ ਜੀ HN1 channel ਤੋਂ।
ਹਾਂਜੀ ਹਾਂਜੀ ਹਾਂਜੀ, ਲੱਗੇ ਪਤਾ ਜੀ, ਤੁਸੀਂ ਦੱਸਿਆ ਜੀ ਭਾਈ ਸਾਹਿਬ।
ਅੱਛਾ, ਇੱਕ ਇਹਨਾਂ ਨੇ ਗਰਜਾ ਸਿੰਘ ਦੇ ਨਾਲ ਹੋਰ ਇਹਨਾਂ ਦੇ ਦੋ ਤਿੰਨ ਬੰਦੇ ਸੀ ਨਾਲ, ਉਹਨਾਂ ਨੇ ਇੱਕ ਕਾਨਫਰੰਸ ਕਰੀ ਹੈ ਸਾਡੇ ਮੀਡੀਆ ਸੈਂਟਰ ਕੱਲ੍ਹ।
ਅੱਛਾ ਜੀ।
ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਬੜ ਸਾਹਿਬ ਹੈ, ਉਹ ਸਟੇਟ ਦੇ ਅੰਡਰ ਹੈ, SDM ਹਰ ਤਹਿਸੀਲਦਾਰ ਦੇ ਅੰਡਰ ਹੈ।
ਹਾਂਜੀ।
ਕਿ 145 ਲੱਗੀ ਹੋਈ ਹੈ।
145 ਦੇ ਅਧੀਨ 146 ਦੀ ਕਾਰਵਾਈ ਕਰਕੇ ਰਿਸੀਵਰ ਲਾਇਆ ਹੋਇਆ ਜੀ ਇੱਥੇ ਆਪਣਾ ਤਹਿਸੀਲਦਾਰ ਸਾਹਿਬ ਨੂੰ।
ਹਾਂਜੀ, ਠੀਕ ਹੈ।
ਹਾਂਜੀ।
ਅਤੇ ਉਹਦੇ ਬਾਅਦ ਉਹ ਕਹਿੰਦੇ ਕਿ ਇੱਕ ਪ੍ਰੋਗਰਾਮ ਰੱਖਿਆ ਗਿਆ ਤੁਹਾਡੇ ਵੱਲੋਂ, ਕਿ ਉਹ ਪ੍ਰੋਗਰਾਮ ਦੇ ਕਾਰਨ ਕਿਤੇ ਨਾ ਕਿਤੇ ਮਾਹੌਲ ਖਰਾਬ ਹੋ ਸਕਦਾ, ਕਿ ਇੱਕ ਤਹਿਸੀਲਦਾਰ ਸਾਹਿਬ ਕੋਲ ਪਟੀਸ਼ਨ ਦੇ ਕੇ ਆਏ ਸੀ ਉਹ।
ਹਾਂਜੀ। ਹਾਂਜੀ, ਦੇਖ ਕੇ ਆਏ ਹੋਣੇ ਜੀ।
ਕੀ ਕੀ ਹਾਂਜੀ, ਉਹ ਕਹਿੰਦੇ ਕਿ ਇਹਨਾਂ ਨੇ ਪੋਸਟਰ ਛਪਾ ਤੇ ਪੋਸਟਰ ਛਪਾ ਕੇ ਕਿ ਉੱਪਰ ਜਿਹੜੀ ਲਿਖਿਆ ਬੜ ਸਾਹਿਬ ਰਜਿਸਟਰਡ ਕਮੇਟੀ ਨਾਮ ਪਾਇਆ ਹੋਇਆ, ਕਹਿੰਦਾ ਕਿ ਜਦ ਤੱਕ ਉਹ ਰਜਿਸਟਰਡ ਰਿਨਿਊ ਨਹੀਂ ਹੈ, ਉਹਦੀ ਮਿਆਦ ਖਤਮ ਹੋਈ ਵੀ ਹੈ।
ਹਾਂਜੀ, ਦੇਖ ਕੇ ਆਏ ਜੀ। ਹਾਂਜੀ। ਹਾਂਜੀ। ਨਹੀਂ, ਰੀਨਿਊ ਹੈ ਜੀ, ਕੋਰਟ 'ਚ ਅਸੀਂ ਕੇਸ ਪਾਇਆ ਹੋਇਆ ਉਹਦੇ ਖਿਲਾਫ।
ਹਾਂਜੀ
ਇਹਨਾਂ ਨੇ ਨਵੀਂ ਬਣਾ ਕੇ ਵਿੱਚ ਦਖਲਅੰਦਾਜ਼ੀ ਕਰ ਰਹੇ ਸੀ। ਉਹ ਪੁਰਾਣੀ 1988 89 ਦੀ ਬਣੀ ਹੋਈ ਹੈ ਜੀ ਉਹ।
ਹਾਂਜੀ। ਅੱਛਾ ਜੀ।
ਹਾਂਜੀ, ਉਹ ਚੱਲ ਰਹੀ ਹੈ ਜੀ। ਉਹਦਾ ਕੋਰਟ 'ਚ ਅਸੀਂ ਕੇਸ ਪਾਇਆ ਹੋਇਆ ਸਿਵਲ 'ਚ ਵੀ ਇਹਨਾਂ ਨੇ ਨਵੀਂ ਕਰਕੇ ਬਣਾ ਕੇ ਵਿੱਚ ਦਖਲਅੰਦਾਜ਼ੀ ਕਰ ਰਹੇ ਜੀ ਉਹਦੇ।
ਹੂੰ ਹੂੰ ਹੂੰ।
ਅਤੇ ਦੂਜਾ ਮੈਟਰ ਇਹ ਹੈ ਜੀ, ਦੇਖੋ ਸਮੂਹ ਸੰਗਤ ਦੇ ਨਾਲ ਸਹਿਯੋਗ ਨਾਲ ਕਰਾ ਰਹੇ, ਉੱਪਰ ਲਿਖਿਆ ਹੋਇਆ ਪੋਸਟਰ ਦੇ।
ਹਾਂਜੀ ਹਾਂਜੀ
ਅਤੇ ਇਹ 'ਚ ਜੋ ਰਿਸੀਵਰ ਲੱਗਿਆ ਹੋਇਆ ਤਹਿਸੀਲਦਾਰ ਸਾਹਿਬ, ਇਹਨਾਂ ਨੂੰ ਔਡਰ ਇਹੀ ਹੋਏ ਹੋਏ ਆ SDM ਸਾਹਿਬ ਵੱਲੋਂ, ਤੁਸੀਂ ਗੋਲਕ ਦੀ ਦੇਖ ਰੇਖ ਅਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਤਨਖਾਹਾਂ ਨੇ ਬਾਈ ਚੈੱਕ, ਜੋ ਇੱਥੇ ਨੌਕਰੀ ਕਰਦੇ ਨੇ, ਡਿਊਟੀ ਕਰਦੇ ਨੇ, ਅਤੇ ਬਾਕੀ ਜੋ ਕੈਮਰੇ ਨੇ ਹੈ ਨਾ, ਇਹ ਤੁਸੀਂ ਦੇਖ ਰੇਖ ਕਰਨੀ ਹੈ।
ਹਾਂਜੀ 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 ਹਾਂਜੀ
ਬਾਕੀ ਸਮਾਗਮ ਦਾ ਤਾਂ ਕੋਈ ਲਿਖਿਆ ਹੋਇਆ ਨਹੀਂ ਵੀ ਸਮਾਗਮ, ਅਸੀਂ ਨਾ ਗੁਰੂ ਘਰ ਤੋਂ ਪੈਸਾ ਲੈ ਰਹੇ ਹਾਂ ਕੋਈ ਵੀ, ਅਸੀਂ ਗੋਲਕ 'ਚ ਬਲਕਿ ਪੈਸਾ ਪੈਣਾ ਹੀ ਹੈ ਸੰਗਤ ਦੁਆਰਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਜੇ ਧਾਰਮਿਕ ਕੰਮ ਕਰਾਉਣ ਨਾਲ ਕਿਸੇ ਨੂੰ ਠੇਸ ਪਹੁੰਚਦੀ ਹੈ, ਇਹ ਵੀ ਬੜੀ ਮਾੜੀ ਗੱਲ ਹੈ।
ਹਾਂਜੀ ਹਾਂਜੀ
ਅਸੀਂ ਤਾਂ ਪੁਲਿਸ ਵਾਸਤੇ
ਹਾਂਜੀ ਹਾਂਜੀ
SDM ਸਾਹਿਬ ਨੂੰ ਵੀ ਪਹਿਲਾਂ ਹੀ ਦਿੱਤਾ ਹੋਇਆ ਜੀ ਅਸੀਂ। ਹੁਣ ਇਹਨਾਂ ਨੇ ਰਾਤ ਇਹਨਾਂ ਨੇ ਦਿੱਤਾ ਵੀ ਆਏ ਸੀ ਤਹਿਸੀਲਦਾਰ ਸਾਹਿਬ ਇੱਥੇ, ਤਹਿਸੀਲਦਾਰ ਸਾਹਿਬ ਵੀ ਆਏ ਸੀ, SHO ਸਾਹਿਬ ਵੀ, ਇਹਨਾਂ ਨੇ ਸੇਮ ਡੇਟ ਦਾ ਪ੍ਰੋਗਰਾਮ ਰੱਖ ਲਿਆ ਜੀ।
ਹਾਂਜੀ
ਦੱਸੋ, ਅਸੀਂ ਕਿਹਾ ਤੁਸੀਂ ਉਹ ਲਿਖਿਆ ਹੋਇਆ ਪ੍ਰੋਗਰਾਮ ਦਿਖਾਓ।
ਹਾਂਜੀ
ਫਿਰ ਸਾਨੂੰ ਉਹਨਾਂ ਕਿਹਾ ਤੁਸੀਂ ਉਹ ਲਿਖਿਆ ਹੋਇਆ ਪ੍ਰੋਗਰਾਮ ਤੁਸੀਂ ਦਿਓ ਸਾਨੂੰ ਲਿਖ ਕੇ।
ਹਾਂਜੀ
ਅਸੀਂ ਲਿਖ ਕੇ ਫੇਰ ਦੇ ਦਿੱਤੇ ਇਹਨਾਂ ਨੂੰ। ਇਹਨਾਂ ਨੂੰ ਦਿਆ ਨਹੀਂ, ਇਹਨਾਂ ਨੇ ਕੋਰੀ ਨਾ ਕਰਤੀ, ਸਾਡੇ ਕੋਲ ਨਹੀਂ ਹੈਗਾ ਵੀ ਅਸੀਂ ਨਹੀਂ ਦੇਣਾ।
ਹਾਂਜੀ। ਅੱਛਾ ਜੀ। ਹਾਂਜੀ।
ਦੱਸੋ, ਇਹਨਾਂ ਕੋਲ ਕੋਈ ਪ੍ਰੋਗਰਾਮ ਨਹੀਂ, ਅਸੀਂ ਬੈਨਰ ਛਪਾਏ ਹੋਏ ਤਾਂ ਹੀ ਪਤਾ ਲੱਗਦਾ ਜੀ ਆਮ ਜਨਤਾ ਨੂੰ ਕਿ ਪ੍ਰੋਗਰਾਮ ਕਰਾ ਰਹੇ ਨੇ।
ਹੂੰ
ਕੋਈ ਵੀ ਕਰਾ ਸਕਦਾ ਹੈ ਪ੍ਰੋਗਰਾਮ, ਆਪਣੇ ਖਰਚੇ 'ਤੇ ਤਾਂ ਕੋਈ ਵੀ ਕਰਾ ਸਕਦਾ ਜੀ।
ਹੂੰ ਹੂੰ।
ਸੰਗਤ ਦੇ ਸਹਿਯੋਗ ਨਾਲ ਹੀ ਕਰਾ ਰਹੇ ਹਾਂ ਆਪਾਂ। ਬਾਕੀ ਗੁਰੂ ਘਰ ਤੋਂ ਰਿਸੀਵਰ ਲੱਗਿਆ ਹੋਇਆ, ਗੋਲਕ ਦੇ ਉੱਪਰ ਲੱਗਿਆ, ਗੋਲਕ ਤੋਂ ਅਸੀਂ ਕੋਈ ਪੈਸਾ ਨਹੀਂ ਲੈ ਰਹੇ, ਬਲਕਿ ਗੋਲਕ 'ਚ ਹੀ ਪੈਸਾ ਆਉਣਾ।
ਅੱਛਾ, ਇਹਨਾਂ ਨੇ ਹਾਂਜੀ ਹਾਂਜੀ ਹਾਂਜੀ
ਬੰਦੋ ਧਾਰਮਿਕ ਭਾਵਨਾ ਅਨੁਸਾਰ ਕੋਈ ਕੰਮ ਕਰ ਸਕਦਾ ਇਹਦਾ 'ਚ ਕੋਈ ਕਮੇਟੀ ਹੋਵੇ, ਕੋਈ ਵੀ ਹੋਵੇ ਜੀ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਇਹ ਕੱਲ੍ਹ ਤੁਸੀਂ ਵੀ ਕਰ ਸਕਦੇ ਆ। ਕੋਈ ਭੋਗ ਹੈ, ਉਹ ਪਰਮਿਸ਼ਨ ਲੈਂਦਾ ਫਿਰੂਗਾ ਤਹਿਸੀਲਦਾਰ ਵੀ ਮੈਂ ਭੋਗ ਕਰਾਉਣਾ, ਵੀ ਮੈਂ ਪਰਮਿਸ਼ਨ ਦਿਓ ਮੈਨੂੰ।
ਬਿਲਕੁਲ ਬਿਲਕੁਲ। ਹਾਂਜੀ। ਉਹਨਾਂ ਨੇ ਤਹਿਸੀਲਦਾਰ ਸਾਹਿਬ ਨਾਲ ਵੀ ਅਸੀਂ ਵਰਜਨ ਲਿਆ, ਉਹਨਾਂ ਨੇ ਕਿਹਾ ਸੀ ਕਿ ਬਤੌਰ ਸੇਵਾਦਾਰ ਕੋਈ ਵੀ ਕਰਾ ਸਕਦਾ, ਕਿ ਜਿਹੜਾ ਤੁਸੀਂ ਹਾਂ, ਜਿਹੜਾ ਰਜਿਸਟਰਡ ਕਮੇਟੀ ਲਿਖਿਆ ਹੋਇਆ ਕਿ ਉਹ ਅਸੀਂ ਹਟਾ ਤਾ ਉਹਨਾਂ ਨੂੰ ਕਹਿ ਕੇ ਕਿ ਉੱਤੇ ਉਹ।
ਹਾਂ, ਕਰ ਸਕਦਾ ਜੀ, ਹਾਂਜੀ। ਅਸੀਂ ਹਟਾਤਿਆ ਸੀ, ਅਸੀਂ ਉਹ ਵੀ ਹਟਾਤਿਆ ਸੀ, ਲੇਕਿਨ ਇਹਨਾਂ ਨੂੰ ਇਤਰਾਜ਼ ਬਸ ਇਹੀ ਸੀ, ਕਹਿੰਦੇ ਅਸੀਂ ਪ੍ਰੋਗਰਾਮ ਕਰਨਾ ਹੈ ਸੇਮ ਡੇਟ ਦਾ।
ਹਾਂਜੀ
ਦੱਸੋ, ਜਦੋਂ ਕਿ ਉਹਨਾਂ ਨੇ ਤਾਂ ਕੋਈ ਰੱਖਿਆ ਹੋਇਆ ਨਹੀਂ ਹੈ। ਤਹਿਸੀਲਦਾਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਉਹ ਲਿਖਿਆ ਹੋਇਆ ਕੋਈ ਜਾਣਕਾਰੀ ਦਊਗੀ ਤੁਹਾਡਾ ਕਿੱਦਾਂ ਕਿੱਦਾਂ ਟਾਈਮਿੰਗਸ ਹੈ।
ਹਾਂਜੀ
ਉਹਨਾਂ ਨੇ ਕੋਈ ਦੇ ਨਹੀਂ ਪਾਏ, ਉਹਨਾਂ ਨੇ ਕੋਰੀ ਨਾ ਕਰਤੀ।
ਹਾਂਜੀ
ਔਡਰ ਸਾਡੇ ਕੋਲ ਪਹੁੰਚ ਗਏ ਤਹਿਸੀਲਦਾਰ ਸਾਹਿਬ ਦੇ ਸਵੇਰੇ ਪਹੁੰਚੇ ਵੀ ਤੁਹਾਨੂੰ ਦੋਨਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾਂਦੀ।
ਹਾਂਜੀ। ਅੱਛਾ ਜੀ। ਅਤੇ ਹੁਣ ਫਿਰ
ਪ੍ਰਵਾਨਗੀ ਨਹੀਂ ਦਿੱਤੀ ਤਾਂ ਦੇਖੋ ਹੁਣ ਪ੍ਰੋਗਰਾਮ ਉਹਨਾਂ ਦੀ ਦੇਖ ਰੇਖ 'ਚ ਹੋਣਾ ਇੱਥੇ।
ਹਾਂਜੀ।
ਭੇਟਾਂ ਦੇਣੀਆਂ ਬਾਬਿਆਂ ਨੂੰ ਜਿਹੜੇ ਆਣੇ ਨੇ, ਬਾਕੀ ਹੋਰ ਲੰਗਰ ਕਿੱਦਾਂ ਬਣੂਗਾ, ਇੰਨੀ ਸੰਗਤ ਨੇ ਆਉਣਾ ਸਾਰੇ ਪਾਸੋਂ।
ਹਾਂਜੀ। ਹੂੰ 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 ਹੂੰ।
ਹੁਣ ਉਹਨਾਂ ਦੇ ਅਜੇ ਤੱਕ ਤਹਿਸੀਲਦਾਰ ਸਾਹਿਬ ਨੇ ਕੋਈ ਅਜੇ ਤੱਕ ਸਿਸਟਮ ਕੀਤਾ ਨਹੀਂ।
ਅੱਛਾ,
ਆਰਡਰਾਂ ਦੀ ਕਾਪੀ ਸਵੇਰੇ ਆਈ ਹੈ ਸਾਡੇ ਕੋਲ।
ਤੁਹਾਡੇ ਦੋਨਾਂ ਦੇ ਕੈਂਸਲ ਕਰਤਾ?
ਹਾਂਜੀ, ਸਾਡੇ ਦੋਨਾਂ ਦੇ ਕੈਂਸਲ, ਉਹਨਾਂ ਦਾ ਕੈਂਸਲ ਹੈ ਹੀ ਨਹੀਂ ਸਰ, ਉਹਨਾਂ ਦਾ ਕੋਈ ਪੋਸਟਰ ਨਹੀਂ ਛਪਿਆ, ਉਹਦਾ ਜਾਣ ਕੇ ਇਹਨਾਂ ਨੇ ਕੋਈ ਲਿਖਿਆ ਹੋਇਆ ਪ੍ਰੋਗਰਾਮ ਦਿਖਾਇਆ ਹੀ ਨਹੀਂ। ਤਹਿਸੀਲਦਾਰ ਸਾਹਿਬ ਨੇ ਆਰਡਰ 'ਚ ਲਿਖਿਆ ਇਹ।
ਹਾਂਜੀ। ਅੱਛਾ ਜੀ।
ਹਾਂ ਵੀ ਕੋਈ ਉਹ ਦਿਖਾ ਨਹੀਂ ਪਾਏ, ਉਹਨਾਂ ਨੇ ਕੋਰੀ ਨਾ ਕਰਤੀ।
ਹੂੰ ਹੂੰ
ਸਾਡਾ ਤਾਂ ਆਲਰੇਡੀ ਅਸੀਂ ਪੋਸਟਰਾਂ ਸਮੇਤ ਦਏ ਹੋਏ ਇਹਨਾਂ ਕੋਲ, ਐਸਡੀਐਮ ਦਫ਼ਤਰ ਜੀ, ਤਹਿਸੀਲਦਾਰ ਦਫ਼ਤਰ, ਐਸਐਸਪੀ ਦਫ਼ਤਰ ਦਿੱਤੀ ਹੋਈ ਹੈ ਵੀ ਸਿਕਿਉਰਿਟੀ ਵਾਸਤੇ ਅਸੀਂ ਪਹਿਲਾਂ ਹੀ ਦਿੱਤਾ ਹੋਇਆ।
ਹੂੰ। ਪਰ ਇਹ ਲੱਗਦਾ ਸੀ ਕਿ ਤੁਹਾਨੂੰ ਕਿ ਪ੍ਰੋਗਰਾਮ, ਹਾਂਜੀ, ਕਿ ਪ੍ਰੋਗਰਾਮ ਮਤਲਬ ਕਿ ਜੇ ਚਲੋ ਜਦ ਤੁਸੀਂ ਰੱਖਿਆ ਹੋਇਆ ਪਹਿਲਾਂ, ਕਿ ਉਹਦੇ ਵਿੱਚ ਹੋ ਸਕਦਾ ਸੀ ਮਾਹੌਲ ਖਰਾਬ ਇਸ ਤਰੀਕੇ ਦਾ?
ਦੱਸੋ ਜੀ। ਹਾਂਜੀ ਸਰ, ਨਹੀਂ ਮਾਹੌਲ ਕਿੱਦਾਂ ਖਰਾਬ ਹੋਣਾ, ਜੇ ਧਾਰਮਿਕ ਕਰਮ ਹੈ, ਅਸੀਂ ਤਾਂ ਪੁਲਿਸ ਫੋਰਸ ਵਾਸਤੇ ਮੰਗੀ ਹੋਈ ਹੈ, ਪੁਲਿਸ ਫੋਰਸ ਲਾਈ ਜਾਵੇ ਤਾਂ ਕਿ ਕੋਈ ਵੈਸੇ ਵੀ ਘਟਨਾ ਨਾ ਵਾਪਰ ਸਕੇ।
ਹੂੰ ਹੂੰ। ਪਰ ਸਤਨਾਮ ਜੀ, ਬਸ ਇਹ ਥੋੜ੍ਹਾ ਜਿਹਾ, ਹਾਂਜੀ, ਇੱਕ ਮਿੰਟ, ਬਸ ਇਹ ਕਲੀਅਰ ਕਰ ਦਿਓ ਕਿ ਤੁਹਾਡਾ ਬੈਠ ਕੇ ਹੋ ਸਕਦਾ ਕਿਤੇ ਮਸਲਾ ਹੱਲ, ਕਿਉਂਕਿ ਜਿਸ ਤਰੀਕੇ ਨਾਲ ਦੇਖੋ ਸਿੱਖ ਮਰਿਆਦਾ ਦੇ ਅਨੁਸਾਰ।
ਦੱਸੋ ਜੇ ਅਸੀਂ ਲੁੱਕ ਛਿਪੀ ਤਾਂ ਕਰ ਨਹੀਂ ਰਹੇ ਵੀ ਕੋਈ ਲੁਕ ਛਿਪੀ। ਹਾਂਜੀ ਸਰ, ਬੜਾ ਮਾੜੀ ਗੱਲ ਹੈ ਵੈਸੇ ਜਿੱਦਾਂ ਹੋ ਰਿਹਾ।
ਹੂੰ।
ਦੇਖੋ ਜੇ ਕੋਈ ਅਸੀਂ ਧਾਰਮਿਕ ਇਹ ਕੰਮ ਕਰਾਉਣ, ਸਾਨੂੰ ਕਿਹੜਾ ਕੋਈ ਓਬਜੈਕਸ਼ਨ ਹੈ ਉਹ 'ਚ?
ਹਾਂਜੀ। ਬਿਲਕੁਲ ਜੀ, ਬਿਲਕੁਲ।
ਕੋਈ ਪਹਿਲਾਂ ਇਹ ਸੰਗਰਾਂਦ ਕਰਦੇ ਨੇ, ਅਸੀਂ ਕਦੀ ਇੱਕ ਐਪਲੀਕੇਸ਼ਨ ਨਹੀਂ ਦਿੱਤੀ ਵੀ ਤੁਸੀਂ ਪ੍ਰੋਗਰਾਮ ਕੈਂਸਲ ਕਰੋ। ਇੱਕ ਮਨਾਉਣ ਸਾਨੂੰ ਆਪਣੇ ਖਰਚੇ 'ਤੇ ਸਾਨੂੰ ਕੀ ਦਿੱਕਤ ਹੈ?
ਹਾਂਜੀ।
ਗੁਰੂ ਘਰ ਦੇ ਜਿਹੜੇ ਬੜੇ ਤਿਉਹਾਰ ਇਹਨਾਂ ਨੇ ਆਪ ਆਪਣੀ ਪੇਮੈਂਟ ਤੋਂ ਗੁਰੂ ਘਰ ਦੀ ਗੋਲਕ 'ਚੋਂ ਵਰਤ ਕੇ ਰਿਸੀਵਰ ਸਾਹਿਬ ਨੇ ਮਨਾਉਣੇ ਨੇ।
ਬਿਲਕੁਲ ਜੀ। ਹੂੰ।
ਠੀਕ ਹੈ ਜੀ। ਅਤੇ ਆਮ ਬੰਦਾ ਕੋਈ ਵੀ ਕਰ ਸਕਦਾ ਹੈ, ਚਾਹੇ ਰਜਿਸਟਰਡ ਕਮੇਟੀ ਹੋਵੇ ਚਾਹੇ ਜਿਹੜੀ ਮਰਜ਼ੀ ਹੋਵੇ, ਉਹ 'ਚ ਕੀ ਦਿੱਕਤ ਹੈ ਜੀ?
ਹਾਂਜੀ। ਇਹ ਤਾਂ ਆਉਣ ਵਾਲੇ ਦਿਨਾਂ 'ਚ ਜਿਹੜੇ ਪ੍ਰੋਗਰਾਮ ਆ ਉਹ ਵੀ ਨਹੀਂ ਹੋਣਗੇ ਫਿਰ ਇਸ ਤਰੀਕੇ ਨਾਲ ਤਾਂ ਫਿਰ।
ਅਸੀਂ ਹਾਂ ਇੱਧਰ ਇਸ ਤਰ੍ਹਾਂ ਤਾਂ ਆਮ ਜਿਹਨੂੰ ਭੋਗ ਕਰਾਉਣਾ ਹੈ ਕੁਛ, ਉਹ ਪਹਿਲਾਂ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ ਮਿਲੂਗਾ ਤਾਂ ਪ੍ਰਵਾਨਗੀ ਲਊਗਾ ਜੀ।
ਹੂੰ।
ਕੋਈ ਵੀ ਇਹ ਤਾਂ ਫਿਰ ਧਾਰਮਿਕ ਹੈ ਤਾਂ ਜੀ, ਕੋਈ ਗਲਤ ਕੰਮ ਤਾਂ ਨਹੀਂ ਕਰਾ ਰਹੇ ਕੋਈ ਅਸੀਂ ਜਿਹਦੇ ਠੇਸ ਪਹੁੰਚੇ ਕੋਈ ਭਾਵਨਾਵਾਂ ਨੂੰ ਕਿਸੇ ਨੂੰ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਇਹਦੇ ਬਾਰੇ।
ਇੱਕ ਗੁਰਦੁਆਰਾ ਬੜੂ ਸਾਹਿਬ ਨਵਾਂਗਰਾਉਂ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਧਿਰ ਗਰਜਾ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮੈਜਿਸਟ੍ਰੇਟ ਤਹਿਸੀਲਦਾਰ ਮਾਜਰੀ ਹੈ ਤੇ ਐਸਡੀਐਮ ਸਾਹਿਬ ਦੇ ਦੇਖ ਰੇਖ ਦੇ ਵਿੱਚ ਸਾਰਾ ਗੁਰਦੁਆਰਾ ਸਾਹਿਬ ਦੀ ਹੁਣ ਦੇਖ ਰੇਖ ਹੈ, ਪਰ ਉਸਦੇ ਬਾਵਜੂਦ ਦੂਜੀ ਧਿਰ ਜਿਹੜੀ ਪ੍ਰੋਗਰਾਮ ਕਰਾ ਰਹੀ ਹੈ, ਉਸਦੇ ਉੱਪਰ ਪੋਸਟਰਾਂ ਦੇ ਉੱਪਰ ਬੜੂ ਸਾਹਿਬ ਰਜਿਸਟਰਡ ਜਿਹੜੀ ਕਮੇਟੀ ਦਾ ਨਾਮ ਲਿਖਿਆ ਜਾ ਰਿਹਾ, ਇੱਕ ਉਹ ਇਤਰਾਜ਼ਬਾਜ਼ੀ ਉਹਨਾਂ ਜਤਾਈ ਹੈ। ਤਾਂ ਇਹ ਜਿਹੜਾ ਪ੍ਰੋਗਰਾਮ ਹੈ ਤੁਹਾਡੀ ਸਹਿਮਤੀ ਨਾਲ ਹੋ ਰਿਹਾ, ਤੁਹਾਡੇ ਕਹਿਣ ਤੇ ਹੋ ਰਿਹਾ ਜਾਂ ਕੀ ਕੀ ਮਾਮਲਾ ਹੈ ਪੂਰਾ ਜੀ?
ਇਹ ਜਿਹੜਾ ਪ੍ਰੋਗਰਾਮ ਹੈ, ਇਹ ਐਜ਼ ਏ ਸੇਵਾਦਾਰ ਕੋਈ ਵੀ ਕਰਾ ਸਕਦਾ ਅਤੇ ਜੇ ਕੋਈ ਪ੍ਰਚਾਰ ਵੀ ਕਰਨਾ, ਉਹ ਐਜ਼ ਏ ਸੇਵਾਦਾਰ ਪੋਸਟਰ ਲਾ ਕੇ ਕਰ ਸਕਦਾ।
ਹੂੰ। ਹਾਂਜੀ। ਹੂੰ। ਹਾਂਜੀ।
ਅਤੇ ਐਜ਼ ਏ ਸੇਵਾਦਾਰ ਜਿਹੜਾ ਪ੍ਰੋਗਰਾਮ ਉਹ ਜਿਹੜੀ ਧਿਰ ਕਰਾ ਰਹੀ ਹੈ ਅਤੇ ਉਹਦੇ ਕੋਈ ਉਹਨਾਂ ਨੇ ਇਸ਼ਤਿਹਾਰ ਲਗਾਏ ਸੀ, ਕੋਈ ਰਜਿਸਟ੍ਰੇਸ਼ਨ ਨੰਬਰ ਇਸ ਤਰ੍ਹਾਂ ਦਾ ਸਾਡੇ ਧਿਆਨ 'ਚ ਆਇਆ ਸੀ।
ਹਾਂਜੀ। ਹਾਂਜੀ।
ਉਹਨਾਂ ਨੂੰ ਅਸੀਂ ਚਿੱਠੀ ਕੱਢ ਕੇ
ਹੂੰ।
ਔਰ ਫੋਨ 'ਤੇ ਵੀ ਜ਼ਬਾਨੀ ਤੌਰ 'ਤੇ ਪਹਿਲਾਂ ਕਹਿ ਤਾ ਵੀ ਇਹਨਾਂ ਨੂੰ ਲਾਓ ਅਤੇ ਪੁਲਿਸ ਨੂੰ ਵੀ ਇਨਫੋਰਮ ਕਰਤਾ ਇਹ ਇਹਨਾਂ ਨੂੰ ਲਾਇਆ ਜਾਵੇ।
ਹੂੰ।
ਜੇ ਕੋਈ ਐਜ਼ ਏ ਕਮੇਟੀ ਮੈਂਬਰ ਜਾਂ ਕਮੇਟੀ ਦੇ ਤੌਰ 'ਤੇ ਇਸ ਤਰ੍ਹਾਂ ਦਾ ਕਰੇਗਾ, ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਛਾ ਸਰ, ਜਿਹੜੀ ਇਹ ਪ੍ਰੋਗਰਾਮ ਹੋ ਰਿਹਾ, ਤੁਹਾਨੂੰ ਐਪਲੀਕੇਸ਼ਨ ਦਿੱਤੀ ਸੀ ਨਾ ਦੂਜੀ ਪਾਰਟੀ ਨੇ ਪ੍ਰੋਗਰਾਮ ਕਰਨ ਵਾਸਤੇ?
ਦੋਨਾਂ ਪਾਰਟੀਆਂ ਨੇ ਸਾਨੂੰ ਦਿੱਤੇ, ਦੋਨੇ ਪਾਰਟੀਆਂ ਨੂੰ ਅਸੀਂ ਇੱਕੇ ਡੇਟ ਦਾ ਉਹਨਾਂ ਨੇ ਪ੍ਰਵਾਨਗੀ ਮੰਗੀ ਹੈ, ਅਸੀਂ ਉਸੇ ਡੇਟ 'ਤੇ ਉਹਨਾਂ ਨੂੰ ਪ੍ਰਵਾਨਗੀ।
ਦੋਨੇ ਪਾਰਟੀਆਂ ਨੇ ਦੇ ਦਿੱਤੀ ਪ੍ਰਵਾਨਗੀ?
ਹਾਂਜੀ, ਦੋਨਾਂ ਨੂੰ ਅਸੀਂ ਲਿਖਤੀ ਤੌਰ 'ਤੇ ਪ੍ਰਵਾਨਗੀ।
ਅੱਛਾ, ਜਿਹੜਾ ਰਜਿਸਟਰ ਪੋਸਟਰ ਦੇ ਉੱਤੇ ਰਜਿਸਟਰ ਨੰਬਰ ਲਿਖਿਆ ਦੋਨੇ ਪਾਰਟੀਆਂ ਨੂੰ?
ਐਜ਼ ਏ ਸੇਵਾਦਾਰ ਅਸੀਂ ਉਹਨਾਂ ਨੂੰ ਪ੍ਰੋਗਰਾਮ, ਹਾਂ, ਐਜ਼ ਏ ਸੇਵਾਦਾਰ ਉਹ ਪ੍ਰੋਗਰਾਮ ਕਰਾ ਸਕਦਾ, ਕੋਈ ਵੀ ਕਰਾ ਸਕਦਾ।
ਅੱਛਾ, ਜਿਸ ਤਰੀਕੇ ਨਾਲ ਉਹਨਾਂ ਨੇ ਲਿਖਿਆ ਹੋਇਆ, ਤੁਸੀਂ ਕਹਿ ਰਹੇ ਕਿ ਚਿੱਠੀਆਂ ਕੱਢਤੀਆਂ, ਨੋਟਿਸ ਕੱਢੇ ਆ ਉਹਨਾਂ ਨੂੰ, ਅਗਰ ਬਾਈ ਚਾਂਸ ਜੇ ਉਹ ਨਹੀਂ ਉੱਪਰੋਂ ਹਟਾਉਂਦੇ ਤਾਂ ਕੋਈ ਕਾਰਵਾਈ ਵੀ ਕੀਤੀ ਜਾਵੇਗੀ ਜੀ?
ਅਸੀਂ ਪੁਲਿਸ ਨੂੰ ਲਿਖਿਆ ਤੇ ਉਹਨਾਂ ਨੇ ਵੀ ਕਿਹਾ ਵੀ ਜੇ ਉਹ ਪੋਸਟਰ ਲੱਗਿਆ ਹੋਇਆ ਤਾਂ ਉਹ 'ਤੇ ਐਟ ਏ ਟਾਈਮ ਤੁਰੰਤ ਤੇ ਜੇ ਉੱਥੇ ਰਜਿਸਟਰ ਜੋ ਇਤਰਾਜ਼ਯੋਗ ਹੈ ਉਹਨੂੰ ਉਹ 'ਤੇ ਕੋਈ ਪੇਂਟ ਜਾਂ ਕੁਛ ਵੀ ਉਹਨੂੰ ਕਰਕੇ ਉਹ 'ਤੇ ਐਜ਼ ਏ ਸੇਵਾਦਾਰ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਤੇ ਜਿੰਨੇ ਟਾਈਮ 'ਚ ਕੋਈ ਇਹ ਮਤਲਬ ਕਿ ਜਾਂ ਉਹਨਾਂ ਨੇ ਕੋਈ ਨਵਾਂ ਇਸ਼ਤਿਹਾਰ ਛਪਾਉਣਾ ਹੈ ਤੇ ਐਜ਼ ਏ ਸੇਵਾਦਾਰ।
ਅੱਛਾ ਸਰ, ਜਿਸ ਤਰੀਕੇ ਨਾਲ ਤੁਸੀਂ ਦੋਨਾਂ
ਇਤਰਾਜ਼ਯੋਗ ਕੋਈ ਵੀ ਇਸ਼ਤਿਹਾਰ ਸਾਡੇ ਵੱਲੋਂ ਐਕਸੈਪਟ ਨਹੀਂ ਕੀਤਾ ਜਾਵੇਗਾ। ਅਸੀਂ ਪੁਲਿਸ ਨੂੰ ਲਿਖਿਆ ਹੋਇਆ ਤੇ ਉਹ 'ਤੇ ਕਾਨੂੰਨੀ ਕਾਰਵਾਈ ਹੈ। ਜੇ ਕੋਈ ਤੇ ਇਸ ਤਰ੍ਹਾਂ ਦਾ ਕਾਨੂੰਨ ਤੋਂ ਬਾਹਰ ਜਾ ਕੇ ਵਰਕ ਕਰੇਗੀ, ਉਹ 'ਤੇ ਕਾਨੂੰਨੀ ਕਾਰਵਾਈ।
ਸਰ, ਜਿਸ ਤਰ੍ਹਾਂ ਤੁਸੀਂ ਦੋਨੇ ਪਾਰਟੀਆਂ ਨੂੰ ਸੇਮ ਟਾਈਮ ਸੇਮ ਡੇਟ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੈ, ਤਾਂ ਦੋਨਾਂ ਦਾ ਹੋਵੇਗਾ ਕਿਵੇਂ? ਕਿਉਂਕਿ ਲਾਅ ਐਂਡ ਆਰਡਰ ਸਥਿਤੀ ਖਰਾਬ ਹੋ ਸਕਦੀ ਹੈ।
ਉਹ ਅਸੀਂ ਸਾਰਾ ਲਾਅ ਐਂਡ ਆਰਡਰ ਦੀ ਸਥਿਤੀ ਲਈ ਪੁਲਿਸ ਨੂੰ ਲਿਖਿਆ, ਉਹ ਆਪੇ ਕੰਟਰੋਲ ਕਰੇਗੀ, ਲੇਕਿਨ ਪਾਰਟੀਆਂ ਇੱਕ ਹੀ ਦਿਨ ਲਈ, ਇੱਕੋ ਦਿਨ ਲਈ ਟਾਈਮ ਮੰਗ ਰਹੀਆਂ।
ਕੋਈ ਟਾਈਮ ਅੱਗੇ ਪਿੱਛੇ ਹੋਏਗਾ ਇਹਨਾਂ ਤੋਂ ਜਿਸ ਤਰੀਕੇ ਨਾਲ?
ਟਾਈਮ ਲਈ ਸਹਿਮਤੀ ਪ੍ਰਗਟ ਨਹੀਂ ਕਰ ਰਹੀਆਂ ਪਾਰਟੀਆਂ। ਨਹੀਂ, ਉਸ ਇੱਕ ਇੱਕ ਉਸੇ ਦਿਨ ਲਈ ਕਹਿ ਰਹੀਆਂ ਵੀ ਸਾਨੂੰ ਵੀ ਉਸੇ ਦਿਨ।
ਨਹੀਂ ਕਰ ਰਹੀਆਂ? ਨਹੀਂ, ਟਾਈਮ ਤਾਂ ਅੱਗੇ ਪਿੱਛੇ ਹੋ ਸਕਦਾ, ਜਿਵੇਂ ਕਿ 10 ਵਜੇ ਸ਼ੁਰੂ ਕਰਦਾ ਹੈ, ਦੂਜਾ 12 ਵਜੇ ਕਰ ਸਕਦਾ, ਇਸ ਤਰ੍ਹਾਂ ਕੁਛ।
ਉਹ ਪਾਰਟੀਆਂ ਦਾ ਉਸ ਟਾਈਮ ਜੇ ਪਾਰਟੀਆਂ ਜਿਵੇਂ ਸਹਿਮਤੀ ਪ੍ਰਗਟ ਕਰਨਗੀਆਂ ਆਪਸ 'ਚ, ਉਵੇਂ ਫੈਸਲਾ ਲੈ ਲਏਗਾ।
ਕੋਈ ਮੀਟਿੰਗ ਰੱਖ ਰਹੇ ਹੋ? ਕੋਈ ਮੀਟਿੰਗ ਰੱਖ ਰਹੇ ਹੋ ਦੋਨੇ ਪਾਰਟੀਆਂ ਨਾਲ?
ਪਾਰਟੀਆਂ ਨਾਲ ਮੀਟਿੰਗ ਲਈ ਵੀ ਵਿਚਾਰ ਕੀਤਾ ਜਾ ਸਕਦਾ ਕਰ ਵਿਚਾਰ ਕਰਕੇ ਕਰ।
ਇਹ ਦੂਜੇ ਪਾਸੇ ਕਾਫੀ ਸ਼ਿਕਾਇਤਾਂ ਇਹ ਵੀ ਆ ਰਹੀਆਂ ਕਿ ਜਿਹੜੇ ਤੰਬਾਕੂ ਵਾਲੇ ਕੋਈ ਪ੍ਰਵਾਸੀ ਨੇ, ਉਹ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਜਾਂਦੇ ਨੇ, ਕਿਉਂਕਿ ਕੋਈ ਕਮੇਟੀ ਜਿਹੜੀ ਰਜਿਸਟਰਡ ਨਹੀਂ ਇਸ ਤਰੀਕੇ ਨਾਲ ਉਸ ਜਗ੍ਹਾ ਉੱਤੇ ਕੰਮ ਕਰ ਰਹੀ। ਤੁਸੀਂ ਮੈਜਿਸਟਰੇਟ ਹੋ, ਤਾਂ ਕੀ ਅੱਗੇ ਕਾਰਵਾਈ ਕੀ ਕੀਤੀ ਜਾ ਰਹੀ ਹੈ? ਕੋਈ ਬੈਨਰ ਵਗੈਰਾ ਲਗਾਏ ਜਾ ਰਹੇ ਹੈ ਜਾਗਰੂਕ ਕਰਨ ਵਾਸਤੇ, ਕੀ ਲੋਕਾਂ ਨੂੰ ਕੀਤਾ ਜਾ ਰਿਹਾ?
ਜਿਹੜਾ ਤੰਬਾਕੂ ਲਈ,
ਹਾਂਜੀ।
ਉਹਦੇ ਲਈ ਇਸ ਤਰ੍ਹਾਂ ਦਾ ਕੋਈ ਉਹਨਾਂ ਨੂੰ ਜ਼ਰੂਰ ਇਸ ਤਰ੍ਹਾਂ ਦਾ ਮਤਲਬ ਕਰਾਵਾਂਗੇ ਵੀ ਕੋਈ ਜਿਹੜਾ ਕੋਈ ਵੀ ਅੰਦਰ ਸ਼ਰਧਾਲੂ ਮੱਥਾ ਟੇਕਣ ਲਈ ਜਾਂਦਾ ਵੀ ਉਹਦੇ ਜੇਬ ਵਿੱਚ ਕੋਈ ਇਸ ਤਰ੍ਹਾਂ ਦਾ ਨਸ਼ੀਲਾ ਪਦਾਰਥ ਨਹੀਂ ਹੋਣਾ ਚਾਹੀਦਾ।
ਹਾਂਜੀ।
ਕੋਈ ਪੋਸਟਰ ਵਗੈਰਾ ਉੱਤੇ ਲਗਾਉਣ ਲਈ ਸੰਗਤਾਂ ਨੂੰ ਜ਼ਰੂਰ ਅਸੀਂ ਆਦੇਸ਼ ਕਰਾਂਗੇ ਜਾਂ ਅਸੀਂ ਆਪਣੇ ਪੱਧਰ 'ਤੇ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਕਰਾਂਗੇ।
ਠੀਕ।